ਖਰੜ ਦੇ ਵਾਰਡ ਨੰਬਰ 16 ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਅਖਾੜਾ ਜਿਹੜਾ ਹੈ ਭਖਦਾ ਨਜ਼ਰ ਆ ਰਿਹਾ ਹੈ। ਹਰ ਪਾਰਟੀ ਦੇ ਵੱਲੋਂ ਆਪਣੇ ਆਪਣੇ ਉਮੀਦਵਾਰ ਉਤਾਰੇ ਜਾ ਰਹੇ ਨੇ। ਕਈ ਆਜ਼ਾਦ ਉਮੀਦਵਾਰ ਨੇ, ਕਈ ਆਪਣੀ ਪਾਰਟੀ ਤੋਂ ਚੋਣ ਲੜ ਰਹੇ ਨੇ। ਇਸੀ ਤਰ੍ਹਾਂ ਕਾਂਗਰਸ ਪਾਰਟੀ ਤੋਂ ਸ਼ਸ਼ੀ ਅਗਨੀਹੋਤਰੀ ਜੀ ਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਹੈ ਤੇ ਵਾਰਡ ਨੰਬਰ 16 ਦੇ ਕਾਂਗਰਸ ਪਾਰਟੀ ਦੇ ਉਹ ਉਮੀਦਵਾਰ ਨੇ। ਵਿਜੇ ਸ਼ਰਮਾ ਟਿੰਕੂ ਜੋ ਹਲਕਾ ਇੰਚਾਰਜ ਨੇ, ਮਹਿਲਾ ਮੰਡਲ ਦੀ ਕਾਂਗਰਸ ਪ੍ਰਧਾਨ ਜਿਹੜੀ ਹੈ ਉਹ ਵੀ ਉਰੇ ਪਹੁੰਚੀ ਹੋਈ ਹੈ। ਸ਼ਸ਼ੀ ਅਗਨੀਹੋਤਰੀ ਜੀ ਕੀ ਕਹਿੰਦੇ ਨੇ, ਵਿਜੇ ਸ਼ਰਮਾ ਟਿੰਕੂ ਜੀ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਦਫ਼ਤਰ ਦੇ ਉਦਘਾਟਨ ਦੀਆਂ ਲਾਈਵ ਤਸਵੀਰਾਂ।
ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ।
ਜਿੱਤੂਗਾ ਬਈ ਜਿੱਤੂਗਾ, ਪੰਜੇ ਵਾਲਾ ਜਿੱਤੂਗਾ। ਜਿੱਤੂਗਾ ਬਈ ਜਿੱਤੂਗਾ, ਪੰਜੇ ਵਾਲਾ ਜਿੱਤੂਗਾ। ਪੰਜੇ ਵਾਲੇ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ।
ਵਾਰਡ ਨੰਬਰ 16 ਦੇ ਕੈਂਡੀਡੇਟ ਸ਼ਸ਼ੀ ਅਗਨੀਹੋਤਰੀ ਜੀ ਦਾ ਅੱਜ ਜਿਹੜਾ ਦਫ਼ਤਰ ਦਾ ਉਦਘਾਟਨ ਕੀਤਾ ਹੈ, ਚੋਣ ਲੜ ਰਹੇ ਨੇ ਕਾਂਗਰਸ ਪਾਰਟੀ ਦੇ ਵੱਲੋਂ, ਕੀ ਕਹਿਣਾ ਚਾਹੁੰਦੇ ਹੋ ਜੀ?
ਪਹਿਲਾਂ ਤਾਂ ਤੁਹਾਡੇ ਜਰੀਏ ਸਾਰਿਆਂ ਨੂੰ ਮੈਂ ਅਪੀਲ ਕਰਨੀ ਚਾਹੁੰਦਾ, ਇੱਕ ਚੰਗੇ ਕੈਂਡੀਡੇਟ, ਅਣਥੱਕ ਵਰਕਰ ਸ਼ਸ਼ੀ ਜੀ ਅਗਨੀਹੋਤਰੀ, ਜਿਹੜੇ ਕਾਂਗਰਸ ਪਾਰਟੀ ਨੇ ਸਾਡੀ ਹਾਈ ਕਮਾਂਡ ਵੱਲੋਂ ਇਹਨਾਂ ਨੂੰ ਥਾਪੜਾ ਦਿੱਤਾ ਗਿਆ ਤੇ ਪਾਰਟੀ ਨੇ ਇਹਨਾਂ ਨੂੰ ਕੈਂਡੀਡੇਟ 16 ਵਾਰਡ ਨੰਬਰ ਤੋਂ ਖਰੜ ਤੋਂ ਅਨਾਉਂਸ ਕੀਤਾ, ਜਿਨ੍ਹਾਂ ਦੇ ਅੱਜ ਪੇਪਰ ਠੀਕ ਹੋਏ, ਜੋ ਕੋਰਟ ਦੀ ਕਿਰਿਆ ਹੁੰਦੀ ਹੈ ਉਹਦੇ ਵਿੱਚ ਇਹਨਾਂ ਦੇ ਸਿਲੈਕਟ ਹੋ ਗਏ ਪੇਪਰ, ਜਿਨ੍ਹਾਂ ਨੂੰ ਆਪਾਂ ਠੀਕ ਕਹਿੰਦੇ ਹਾਂ। ਸੋ ਅੱਜ ਤੋਂ ਇਹਨਾਂ ਨੇ ਆਪਦਾ ਆਰੰਭ ਕੀਤਾ, ਮੈਂ ਇਹਨਾਂ ਨੂੰ ਵਧਾਈ ਦਿੰਦਾ ਤੇ ਖਰੜ ਵਾਲੇ ਵਾਰਡ ਨੰਬਰ 16 ਦੇ ਔਰ ਸ਼ਹਿਰੀਆਂ ਨੂੰ ਵੀ ਮੈਂ ਵਧਾਈ ਦਿੰਦਾ ਵੀ ਇਹੋ ਜਿਹੇ ਅਣਥੱਕ ਲੀਡਰ, ਅਣਥੱਕ ਵਰਕਰ ਜਿਹੜੇ ਕੰਮ ਕਰਦੇ ਆ, ਉਹਨਾਂ ਦਾ ਸਾਥ ਦੇਣਾ ਚਾਹੀਦਾ।
ਤੇ ਉਹਨਾਂ ਨੂੰ ਹੌਸਲਾ ਦੇਣਾ ਚਾਹੀਦਾ ਹੈ। ਜਿਹੜਾ 1 ਸਾਲ ਹੈ, ਸਵਾ ਸਾਲ ਰਹਿੰਦਾ ਮਿਊਨਿਸਪਲ ਕੌਂਸਲ ਦਾ, ਉਹਦੇ ਵਿੱਚ ਹੁੰਮ ਹੁਮਾ ਕੇ ਕੰਮ ਕਰਨ। ਆਪ ਦੀ ਸਵਾ ਸਾਲ ਦੀ ਜੋ ਇਹਨਾਂ ਦੀ ਦਿੱਖ ਹੋਊਗੀ, ਉਹਦੇ ਨਾਲ ਅੱਗੇ ਵੀ ਇਹਨਾਂ ਨੂੰ ਹੌਸਲਾ ਵੀ ਮਿਲੂਗਾ, ਅੱਗੇ ਕੰਮ ਵੀ ਕਰਨਗੇ।
ਤੇ ਵਾਰਡ ਨੰਬਰ 16 ਦੇ ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਵਾਰਡ ਨੰਬਰ 16 ਦੇ ਵੋਟਰਸ ਨੂੰ ਇਹੀ ਅਪੀਲ ਕਰਦੇ ਹਾਂ ਅਸੀਂ, ਉਹਨਾਂ ਨੇ ਸਾਰੇ ਦੇਖੇ ਨੇ। ਇੱਕ ਸਾਡੇ ਇੱਥੋਂ ਆਪ ਤੋਂ ਖੜੀ ਆ, ਉਹ ਪਹਿਲਾਂ ਪ੍ਰਧਾਨ ਵੀ ਰਹੀ ਆ। ਉਹਨੇ ਐਜ ਏ ਪ੍ਰਧਾਨ ਜਾਂ ਖੈੜ ਦੀ ਪ੍ਰਧਾਨ ਸੀ, ਉਦੋਂ ਕੋਈ ਕੰਮ ਨਹੀਂ ਕੀਤਾ, ਕੋਈ ਡਿਵੈਲਪਮੈਂਟ ਨਹੀਂ ਕਰਾ ਸਕੀ। ਸੋ ਹੁਣ ਐਮਸੀ ਬਣ ਕੇ ਉਹਨੇ ਕਿਹੜੀ ਡਿਵੈਲਪਮੈਂਟ ਕਰਾਣੀ ਹੈ? ਉਸ ਵਕਤ ਉਹ ਫੋਨ ਵੀ ਨਹੀਂ ਸੀ ਚੱਕਦੀ। ਸਾਰੀਆਂ ਪਾਰਟੀਆਂ ਦੇ ਘੁੰਮ ਘੁਮਾ ਕੇ ਆ ਕੇ ਦੇਖ ਲਿਆ ਉਹਨਾਂ ਨੇ, ਸਾਰੀਆਂ ਪਾਰਟੀਆਂ ਦੇਖ ਲਈਆਂ। ਸੋ ਇਹੋ ਜਿਹੇ ਕੈਂਡੀਡੇਟ ਨੂੰ ਮੈਂ ਇੱਕ ਤਾਂ ਇਹੀ ਕਹਿੰਦਾ ਵੀ ਰਿਜੈਕਟ ਕਰਨਾ ਚਾਹੀਦਾ ਲੋਕਾਂ ਨੂੰ, ਪਬਲਿਕ ਨੂੰ। ਤੇ ਦੂਸਰਾ ਅਕਾਲੀ ਹੈ, ਅਕਾਲੀਆਂ ਦਾ ਕੋਈ ਵਜੂਦ ਨਹੀਂ ਹੈ ਤੇ ਉਹਦੀ ਲੋੜ ਨਹੀਂ ਹੈ। ਇੱਕ ਕਾਂਗਰਸ ਪਾਰਟੀ ਹੈ ਜਿਹਨੇ ਹਮੇਸ਼ਾ ਗਰੀਬ ਜਨਤਾ ਦੀ, ਲੋਕਾਂ ਦੀ ਭਲਾਈ ਦੇ ਕੰਮ ਕੀਤੇ ਨੇ। ਚਾਹੇ ਉਹ ਸਾਡੇ ਸ਼੍ਰੀ ਰਾਹੁਲ ਗਾਂਧੀ ਜੀ ਹੈ, ਉਹ ਪਾਰਲੀਮੈਂਟ ਬੋਲਦੇ ਆ, ਉਹ ਸੰਵਿਧਾਨ ਦੀ ਗੱਲ ਕਰਦੇ ਆ, ਗਰੀਬ ਜਨਤਾ ਦੀ ਗੱਲ ਕਰਦੇ ਆ। ਸੋ ਅਸੀਂ ਤਾਂ ਉਸ ਪਾਰਟੀ ਨਾਲ ਬੰਨੇ ਹੋਏ ਆ। ਸੋ ਮੈਂ ਇਹੀ ਅਪੀਲ ਕਰਦਾ ਹਾਂ, ਉਹ ਸਾਰੀਆਂ ਚੀਜ਼ਾਂ ਮੁੱਖ ਰੱਖਦੇ ਹੋਏ ਵੀ ਸਾਡੀ ਭੈਣ ਜਿਹੜੀ ਸ਼ਸ਼ੀ ਅਗਨੀਹੋਤਰੀ ਜੀ ਹੈ, ਇਹਨਾਂ ਨੂੰ ਜਿਤਾਓ ਵੋਟਾਂ ਪਾ ਕੇ ਤੇ ਖੈੜ ਦਾ ਕੰਮ ਕਰਨ ਦੇ ਵਿੱਚ ਇਹਨਾਂ ਦਾ ਹੌਸਲਾ ਹੋਵੇ ਤੇ ਖੈੜ ਦੇ ਕੰਮ ਕਰਾ ਸਕਣ।
ਪ੍ਰਧਾਨ ਜੀ, ਪੰਜ ਐਮਸੀ ਜਿਹੜੇ ਨੇ ਕਾਂਗਰਸ ਪਾਰਟੀ ਤੋਂ ਜਿੱਤੇ ਸੀ, ਉਹ ਹੁਣ ਨਜ਼ਰ ਨਹੀਂ ਆ ਰਹੇ ਹੈਗੇ, ਕੀ ਕਹਿਣਾ ਚਾਹੁੰਦੇ ਹੋ?
ਉਹ ਤਾਂ ਪਹਿਲਾਂ ਚਲੇ ਗਏ ਸੀ, ਆਪ 'ਚ ਚਲੇ ਗਏ ਸੀ ਉਹ, ਸਾਰਿਆਂ ਨੂੰ ਪਤਾ। ਚਾਹੇ ਉਹ ਜ਼ੋਰ ਨਾਲ ਚਲੇ ਗਏ, ਚਾਹੇ ਆਪ ਵਾਲੇ ਖਿੱਚ ਕੇ ਲੈ ਗਏ, ਜਿਹਨੂੰ ਆਪਾਂ ਪੰਜਾਬੀ 'ਚ ਗੱਲ ਕਹਿੰਦੇ ਆ। ਹਾਂਜੀ, ਉਹ ਵਪਾਰੀ ਬੰਦੇ ਸੀ, ਵਪਾਰ ਕਰਕੇ ਉਹਨਾਂ ਨੂੰ ਜਾਣਾ ਪਿਆ।
ਪਹਿਲਾਂ ਤਾਂ ਇਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦੀ ਹਾਂ। ਇਹਨਾਂ ਨੇ ਮੇਰੇ ਤੇ ਟਰਸਟ ਕੀਤਾ, ਮੈਨੂੰ ਇੰਨਾ ਮਾਣ ਦਿੱਤਾ ਕਿ ਮੈਨੂੰ ਟਿਕਟ ਦਿੱਤੀ ਹੈ ਤੇ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਮੈਂ ਉਹਨਾਂ ਤੋਂ ਪੂਰਾ ਨਕਸ਼ੇ ਕਦਮ ਤੇ ਚੱਲਾਂਗੀ ਤੇ ਇਹਨਾਂ ਦਾ ਸਿਰ ਹਮੇਸ਼ਾ ਉੱਚਾ ਕਰਾਂਗੀ। ਜਿੰਨੀ ਮੇਰੇ ਤੋਂ ਮਿਹਨਤ ਹੋਏਗੀ, ਉਨੀ ਕਰਾਂਗੀ। ਪਬਲਿਕ ਤੋਂ ਅਪੀਲ ਹੈ ਮੇਰੀ ਕਿ ਮੇਰਾ ਸਾਥ ਦੇਣ, ਮੈਨੂੰ ਵੋਟ ਦੇਣ ਤੇ ਮੈਨੂੰ ਜਿਤਾਉਣ। ਇਹ ਸ਼ੁਕਰੀਆ ਇਸੇ ਦੇ ਨਾਲ।
ਨਹੀਂ, ਕੀ ਮਕਸਦ ਲੈ ਕੇ ਚੱਲੇ ਹੋ, ਕੀ ਸੁਪਨੇ ਨੇ, ਕੀ ਕਰੋਗੇ ਡਿਵੈਲਪਮੈਂਟ ਨੂੰ, ਕੀ 16 ਵਾਰਡ ਮਾ ਕੀ ਸਭ ਤੋਂ ਪਹਿਲ ਦੇ ਆਧਾਰ ਤੇ ਕੀ ਕਰੋਗੇ?
ਸਭ ਤੋਂ ਪਹਿਲਾਂ ਸੀਵਰੇਜ ਦਾ ਕੰਮ ਕਰਾਂਗੇ। ਬਿਜਲੀ ਦੀ ਬਹੁਤ ਪ੍ਰੋਬਲਮ ਹੈ, ਪਾਣੀ ਦੀ ਬੜੀ ਕਿੱਲਤ ਹੈ, ਲੋਕਾਂ ਦੇ ਘਰਾਂ 'ਚ ਪਾਣੀ, ਗੰਦਾ ਪਾਣੀ ਆ ਰਿਹਾ, ਸੜਕਾਂ ਦਾ ਬਹੁਤ ਬੁਰਾ ਹਾਲ ਹੈ। ਪਹਿਲਾਂ ਤਾਂ ਇਹ ਸਾਰਾ ਕੰਮ ਮੈਂ ਕਰਾਂਗੀ।
ਇੱਕ ਬਹੁਤ ਹੀ ਸੱਚੇ ਸੁੱਚੇ ਅਕਸ਼ ਵਾਲੇ ਸ਼ਸ਼ੀ ਅਗਨੀਹੋਤਰੀ ਜੀ, ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਡਰ ਭੈ ਤੋਂ ਇੱਕ ਸੋਸ਼ਲ ਵਰਕਰ, ਜਿਹੜੀਆਂ ਲੇਡੀਜ਼ ਹੈ ਚਾਹੇ ਕੋਈ ਵੀ ਹੈ, ਬਹੁਤ ਮੁਸ਼ਕਲ ਨਾਲ ਮਿਲਦੇ ਹੈ। ਇਹਨਾਂ ਨੇ ਬਿਨਾਂ ਕਿਸੇ ਲਾਲਚ ਤੋਂ ਆਪਣੀ ਨੌਕਰੀ ਦੇ ਬਾਵਜੂਦ ਵੀ ਕੰਮ ਕੀਤਾ ਪਬਲਿਕ ਲਈ। ਅਜਿਹੇ ਬੰਦੇ ਬਹੁਤ ਘੱਟ ਹੈ। ਬਾਕੀ ਐਮਸੀ ਜਿਹੜੇ ਆਉਂਦੇ ਆ, ਕਲੋਨੀਆਂ ਕੱਟਦੇ ਆ, ਚਲੇ ਜਾਂਦੇ ਆ, ਆਪਣੀਆਂ ਹਿੱਸੇ ਵੰਡਦੇ ਆ, ਚਲੇ ਜਾਂਦੇ ਆ, ਮਤਲਬ ਉਹ ਕੰਮ ਨਹੀਂ ਕਰਦੇ। ਮੈਡਮ ਤੇ ਸਾਨੂੰ ਇਹ ਸ਼ਸ਼ੀ ਜੀ ਤੇ ਇਹ ਉਮੀਦ ਹੈ ਕਿ ਆਪਣੇ ਵਾਰਡ ਦਾ ਕੰਮ ਕਰਨਗੇ, ਆਪਣੇ ਵਾਰਡ ਦੇ ਲੋਕਾਂ ਨੂੰ ਮਤਲਬ ਆਪਣੇ ਦਿਨ ਰਾਤ ਹੋ ਕੇ, ਇੱਕ ਹੋ ਕੇ ਉਹਨਾਂ ਨੂੰ ਆਪਣਾ ਪਰਿਵਾਰ ਸਮਝ।
ਤੇ ਤੁਹਾਡੇ ਇੱਕ ਐਮਸੀ ਨੇ ਕਮਲ ਕਿਸ਼ੋਰ ਸ਼ਰਮਾ ਜੀ, ਉਹ ਇਸ ਦਫ਼ਤਰ ਦੇ ਉਦਘਾਟਨ ਦੇ ਵਿੱਚ ਕਿਉਂ ਨਹੀਂ ਆਏ ਜੀ?
ਉਹਨਾਂ ਦਾ ਕੋਈ ਪ੍ਰੋਬਲਮ ਸੀਗੀ ਫੈਮਿਲੀ ਦੀ, ਮੈਂ ਫੋਨ ਕਰਕੇ ਆਈ ਹਾਂ। ਉਹ ਕਹਿੰਦੇ ਮੈਂ ਕੱਲ ਆ ਜਾਣਾ ਹੈ। ਮੈਂ ਹੁਣ ਫੋਨ ਕਰਕੇ ਹੀ ਆਈ ਹਾਂ ਉਹਨਾਂ ਨੂੰ।
ਕਿਆ ਲੱਗ ਨਹੀਂ ਰਿਹਾ ਜੀ ਜਿਹੜੇ ਆ ਇਸ ਤਰ੍ਹਾਂ ਫੁੱਟ ਨਜ਼ਰ ਆ ਰਹੀ ਹੈ, ਕੋਈ ਨਾਰਾਜ਼ ਹੈ?
ਕੋਈ ਨਾਰਾਜ਼ ਨਹੀਂ।
ਇਕਜੁੱਟ ਹੋ ਕੇ ਪਹਿਲਾਂ ਪੰਜ ਤੁਹਾਡੇ ਜਿਹੜੇ ਇਹਦੇ ਐਮਸੀ ਉਹ ਦੌੜ ਗਏ ਜੀ, ਹੁਣ ਜਿਹੜੇ ਹੈ, ਉਹ ਨਹੀਂ ਆ ਰਹੇ।
ਉਹਨਾਂ ਦੀ ਆਪਣੀ ਉਹਨਾਂ ਦੀ ਆਪਣੀ ਪ੍ਰੋਬਲਮ ਹੋ ਸਕਦੀ ਹੈ, ਉਹਨਾਂ ਦੀ ਕੋਈ ਆਪਣੀ ਪ੍ਰੋਬਲਮ। ਉਹਨਾਂ ਨੇ ਵਾਰਡ ਵਾਸੀਆਂ ਤੋਂ ਵੋਟਾਂ ਲੈ ਕੇ ਕੰਮ ਵੀ ਕਰਾਉਣੇ ਹੈ। ਹੈ ਉਹ ਸਾਡੇ ਕਾਂਗਰਸੀ ਹੈ, ਉਹ ਸਿਰਫ ਆਪਣੇ ਵਾਰਡ ਦੇ ਕੰਮਾਂ ਵਾਸਤੇ ਉੱਧਰ ਗਏ ਆ ਥੋੜੇ ਟਾਈਮ ਵਾਸਤੇ।
ਕਿਤੇ ਐਂ ਤਾਂ ਨਹੀਂ ਲੱਗ ਰਿਹਾ ਉਹ ਵੀ ਟਿਕਟ ਦੇ ਦਾਅਵੇਦਾਰ ਮੰਨ ਰਹੇ ਤੇ ਆਪਣੇ ਆਪ ਨੂੰ, ਚਰਚਾਵਾਂ ਤੀਆਂ ਕਿ ਉਹ ਵਾਰਡ ਨੰਬਰ 16 ਚੋਂ ਕਾਂਗਰਸ ਪਾਰਟੀ ਚੋਂ ਇਲੈਕਸ਼ਨ ਲੜਨਗੇ, ਕਿਤੇ ਐਂ ਤਾਂ ਨਹੀਂ ਵੀ ਉਹਨੂੰ ਟਿਕਟ ਨਹੀਂ ਮਿਲੀ ਤਾਂ ਕਰਕੇ ਨਹੀਂ ਆਏ?
ਨਹੀਂ ਨਹੀਂ, ਐਦਾਂ ਦੀ ਕੋਈ ਗੱਲ ਨਹੀਂ, ਐਦਾਂ ਦੀ ਕੋਈ ਗੱਲ ਨਹੀਂ। ਹਾਂਜੀ, ਹਾਂ, ਹੁਣ ਮੈਂ ਖੁਦ ਫੋਨ ਕੀਤੇ ਹੈ। ਅੱਜ ਮੇਰਾ ਪਹਿਲਾ ਦਿਨ ਹੈ, ਹੁਣ ਕੱਲ ਤੋਂ ਮੈਂ ਇੱਥੇ ਹੀ ਹਾਂ। ਅਸੀਂ ਸਾਰੇ ਇਕੱਠੇ ਹਾਂ, ਕਾਂਗਰਸ ਪਾਰਟੀ ਇਕੱਠੀ ਹੈ, ਵਿਜੇ ਸ਼ਰਮਾ ਟਿੰਕੂ ਜੀ ਦੀ ਰਹਿਨੁਮਾਈ ਹੇਠ ਸਭ ਇਕੱਠੇ।
ਤੁਸੀਂ ਦੇਖੀਆਂ ਤਸਵੀਰਾਂ, ਵਿਜੇ ਸ਼ਰਮਾ ਟਿੰਕੂ ਜੀ ਨੇ ਕਿਹਾ ਹੈ ਕਿ ਸਾਫ਼ ਸੁਥਰੇ ਅਕਸ ਦੇ ਵਾਰਡ ਨੰਬਰ 16 ਤੋਂ ਇੱਕੇ ਹੀ ਉਮੀਦਵਾਰ ਨੇ, ਉਹ ਸ਼ਸ਼ੀ ਅਗਨੀਹੋਤਰੀ ਜੀ ਨੇ। ਤੇ ਉਹਨਾਂ ਨੇ ਵੋਟਰਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੋ ਵਾਰਡ ਨੰਬਰ 16 ਦੀਆਂ ਚੋਣਾਂ ਨੇ ਉਸ ਦੇ ਵਿੱਚ ਸ਼ਸ਼ੀ ਅਗਨੀਹੋਤਰੀ ਜੀ ਨੂੰ ਵੋਟਾਂ ਪਾ ਕੇ ਕਾਮਯਾਬ ਬਣਾਓ ਤੇ ਕਾਂਗਰਸ ਦਾ ਸਾਥ ਦਿਓ। ਤੇ ਸ਼ਸ਼ੀ ਅਗਨੀਹੋਤਰੀ ਜੀ ਨੇ ਵੀ ਕਾਂਗਰਸ ਪਾਰਟੀ ਦਾ ਜਿੱਥੇ ਧੰਨਵਾਦ ਕੀਤਾ, ਉੱਥੇ ਵੋਟਰਾਂ ਨੂੰ ਅਪੀਲ ਕੀਤੀ ਹੈ ਕਿ ਜੋ ਵੀ ਵਾਰਡ ਦੇ ਰਹਿੰਦੇ ਕੰਮ ਨੇ ਉਹ ਜਿਹੜੇ ਨੇ ਪਹਿਲ ਦੇ ਆਧਾਰ ਤੇ ਕਰਾਣਗੇ। ਹਰ ਪਾਰਟੀ ਦਾ ਉਮੀਦਵਾਰ ਇਹੀ ਦਾਅਵਾ ਕਰ ਰਿਹਾ ਹੈ, ਪਰ ਲੋਕ ਕਿਸ ਨੂੰ ਪਸੰਦ ਕਰ ਰਹੇ ਨੇ ਇਹ ਤਾਂ ਰਿਜ਼ਲਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।